ਕਈ ਗੁਣਾਂ ਨਾਲ ਭਰਪੂਰ ਹੈ ਆਂਵਲਾ, ਤੇ ਆਂਵਲਾ ਹਰ ਰੋਜ਼ ਅਗਰ ਖਾਣ ਦੀ ਆਦਤ ਕੋਈ ਪਾ ਲੈਂਦਾ ਹੈ ਨਾ, ਤਾਂ ਕੋਈ ਵੀ ਬਿਮਾਰੀ ਜਲਦੀ ਜਲਦੀ ਉਸਦੇ ਨੇੜੇ ਲੱਗੇਗੀ ਹੀ ਨਹੀਂ। ਕਿਉਂਕਿ ਅਗਰ ਅਸੀਂ ਹੁਣ ਦੀ ਗੱਲ ਕਰੀਏ, ਜਿਵੇਂ ਹੁਣ ਮੌਸਮ ਚੇਂਜ ਹੋ ਰਿਹਾ, ਹੌਲੀ ਹੌਲੀ ਜੋ ਹੈ ਸਰਦੀਆਂ ਸ਼ੁਰੂ ਹੋ ਜਾਣਗੀਆਂ, ਪਰ ਜਦੋਂ ਵੀ ਮੌਸਮ ਚੇਂਜ ਹੋ ਰਿਹਾ ਹੁੰਦਾ ਹੈ ਉਦੋਂ ਜੋ ਹੈ ਕਈਆਂ ਨੂੰ ਬਹੁਤ ਜ਼ਿਆਦਾ ਵਾਇਰਲ ਇਨਫੈਕਸ਼ਨ ਹੋ ਜਾਂਦਾ ਹੈ, ਖਾਂਸੀ, ਜ਼ੁਕਾਮ, ਬੁਖਾਰ, ਕਈ ਤਰ੍ਹਾਂ ਦੀ ਕਈ ਵਾਰੀ ਕੋਈ ਇਨਫੈਕਸ਼ਨ ਹੋ ਜਾਂਦੀ ਹੈ। ਤਾਂ ਉੱਥੇ ਹੀ ਜੇਕਰ ਤੁਸੀਂ ਡੇਲੀ ਆਂਵਲਾ ਖਾਣ ਦੀ ਆਦਤ ਬਣਾਈ ਹੋਈ ਹੈ ਤਾਂ ਇਹ ਤੁਹਾਡੀ ਇਮਿਊਨਿਟੀ ਜਿਹੜੀ ਹੈ ਸਟਰੋਂਗ ਹੋ ਜਾਂਦੀ ਹੈ। ਇਮਿਊਨਿਟੀ ਸਟਰੋਂਗ ਹੋਏਗੀ ਤਾਂ ਤੁਹਾਡੀ ਬਾਡੀ ਜੋ ਹੈ ਰੋਗਾਂ ਨਾਲ ਲੜਨ ਦੀ ਉਸਦੀ ਸ਼ਕਤੀ ਵੱਧ ਜਾਂਦੀ ਹੈ। ਸੋ ਇਸ ਲਈ ਅਗਰ ਤੁਸੀਂ ਡੇਲੀ ਆਂਵਲਾ ਖਾਂਦੇ ਹੋ, ਆਪਣੀ ਡਾਈਟ ਵਿੱਚ ਸ਼ਾਮਿਲ ਕਰਦੇ ਹੋ, ਤਾਂ ਤੁਹਾਨੂੰ ਇਸ ਤੋਂ ਢੇਰੋਂ ਹੀ ਫਾਇਦਾ ਹੋਣ ਵਾਲੇ ਨੇ। ਕਿਉਂਕਿ ਅਗਰ ਆਪਾਂ ਫਾਇਦਿਆਂ ਦੀ ਗੱਲ ਕਰ ਲਈਏ ਨਾ, ਤਾਂ ਆਂਵਲੇ ਤੋਂ ਤੁਹਾਨੂੰ ਬਹੁਤ ਚੰਗੀ ਮਾਤਰਾ ਵਿੱਚ vit a ਮਿਲ ਜਾਂਦਾ ਹੈ, vit c ਮਿਲ ਜਾਂਦਾ ਹੈ, ਵਿਟਾਮਿਨ B complex ਮਿਲ ਜਾਂਦਾ ਹੈ। ਅਗਰ ਅਸੀਂ ਨਾਲ ਹੀ ਅੱਗੋਂ ਹੋਰ ਮਿਨਰਲਸ ਦੀ ਵੀ ਗੱਲ ਕਰ ਲਈਏ ਤਾਂ ਇੱਥੋਂ ਤੁਹਾਨੂੰ ਕੈਲਸ਼ੀਅਮ ਵੀ ਅੱਛੀ ਮਾਤਰਾ ਵਿੱਚ ਮਿਲ ਜਾਏਗਾ, ਪੋਟਾਸ਼ੀਅਮ ਹੈ, ਮੈਗਨੀਸ਼ੀਅਮ ਹੈ, ਜ਼ਿੰਕ ਹੈ, ਸੋ ਪੋਟਾਸ਼ੀਅਮ ਵੀ, ਮਤਲਬ ਢੇਰ ਸਾਰੇ ਗੁਣ ਇਸ ਤੋਂ ਤੁਹਾਨੂੰ ਮਿਲ ਰਹੇ ਨੇ ਜੋ ਸਾਨੂੰ ਸਿਰਫ ਜੋ ਹੈ ਬਿਮਾਰੀਆਂ ਤੋਂ ਹੀ ਨਹੀਂ ਬਚਾਉਂਦੇ, ਸਾਡੀ ਬਾਡੀ ਦੀ ਚੰਗੀ ਗਰੋਥ, ਹੈਲਦੀ ਗਰੋਥ ਦੇ ਲਈ ਵੀ ਬਹੁਤ ਜ਼ਿਆਦਾ ਮਦਦ ਕਰਨ ਵਾਲੇ ਨੇ। ਤੇ ਇੱਥੇ ਦੇਖੋ, ਜਦੋਂ ਆਪਾਂ vit a ਦੀ ਗੱਲ ਕਰਦੇ ਹਾਂ ਤਾਂ vit a ਸਾਡੀ ਅੱਖਾਂ ਦੀ ਰੋਸ਼ਨੀ ਲਈ ਬਹੁਤ ਜ਼ਰੂਰੀ ਹੈ, ਸਾਡੇ ਹੇਅਰਸ ਅੱਛੇ ਹੋਣ ਉਸਦੇ ਲਈ ਜ਼ਰੂਰੀ ਹੈ, ਸਾਡੀ ਸਕਿਨ ਅੱਛੀ ਬਣੀ ਰਹੇ ਉਸਦੇ ਲਈ ਵੀ ਜ਼ਰੂਰੀ ਹੈ। ਤੇ ਅਗਰ ਆਪਾਂ vit c ਦੀ ਗੱਲ ਕਰ ਲਈਏ, vit c ਤਾਂ ਬਹੁਤ ਅੱਛਾ ਐਂਟੀਆਕਸੀਡੈਂਟ ਹੈ। ਜਿੰਨੇ ਵੀ ਵਿਟਾਮਿਨਸ ਹੁੰਦੇ ਐਂਟੀਆਕਸੀਡੈਂਟ ਹੁੰਦੇ ਨੇ, ਜੋ ਸਾਡੀ ਬਾਡੀ ਵਿੱਚੋਂ ਜਿੰਨੇ ਵੀ ਟੌਕਸਿਨਸ ਨੇ ਜਾਂ ਫ੍ਰੀ ਰੈਡੀਕਲ ਸਾਡੀ ਬਾਡੀ ਵਿੱਚ ਆ ਚੁੱਕੇ ਹੁੰਦੇ ਨੇ, ਉਹਨਾਂ ਨੂੰ ਬਾਡੀ ਚੋਂ ਬਾਹਰ ਕਰਨ ਦਾ ਕੰਮ ਕਰਦੇ ਨੇ। ਤੇ ਇਸ ਲਈ ਅਗਰ ਅਸੀਂ ਆਪਣੀ ਡਾਈਟ ਵਿੱਚ ਇਸ ਤਰ੍ਹਾਂ ਦੇ ਐਂਟੀਆਕਸੀਡੈਂਟਸ ਰੱਖਦੇ ਹਾਂ, ਨੈਚੁਰਲ ਵੇ ਵਾਲੇ, ਜਿਹੜੇ ਅਸੀਂ ਦਵਾਈਆਂ, ਇਹ ਨਹੀਂ ਕਿ ਸਪਲੀਮੈਂਟ ਕੋਈ ਲੈ ਕੇ ਆਈਏ, ਆਂਵਲਾ ਆਪਣੇ ਆਪ ਦੇ ਵਿੱਚ ਪ੍ਰੋਪਰ ਮਲਟੀ ਵਿਟਾਮਿਨ ਹੈ ਔਰ ਜਿਸ ਤੋਂ ਤੁਹਾਨੂੰ ਢੇਰ ਸਾਰੇ ਵਿਟਾਮਿਨਸ ਔਰ ਮਿਨਰਲਸ ਮਿਲ ਰਹੇ ਨੇ। ਸੋ ਇਸ ਲਈ ਸਾਨੂੰ ਆਪਣੀ ਡਾਈਟ ਵਿੱਚ ਅਜਿਹੇ ਐਂਟੀਆਕਸੀਡੈਂਟਸ ਵਾਲੀ ਡਾਈਟ ਵੀ ਰੱਖਣੀ ਚਾਹੀਦੀ ਹੈ ਤਾਂ ਕਿ ਜਿੰਨੇ ਫ੍ਰੀ ਰੈਡੀਕਲਸ ਨੇ ਜਾਂ ਟੌਕਸਿਨਸ ਨੇ ਬਾਡੀ ਤੋਂ ਆਊਟ ਹੋਣ। ਜਦੋਂ ਫ੍ਰੀ ਰੈਡੀਕਲਸ ਜਾਂ ਟੌਕਸਿਨਸ ਬਾਡੀ ਤੋਂ ਬਾਹਰ ਨਹੀਂ ਜਾ ਪਾਉਂਦੇ, ਉਦੋਂ ਹੀ ਗੰਭੀਰ ਖਤਰਨਾਕ ਬਿਮਾਰੀਆਂ ਦਾ ਅਸੀਂ ਸ਼ਿਕਾਰ ਹੋਣਾ ਸ਼ੁਰੂ ਹੋ ਜਾਂਦੇ ਹਾਂ। ਔਰ ਵੈਸੇ ਵੀ ਜਿਹੜੇ ਚਾਹੁੰਦੇ ਆ ਕਿ ਸਾਡੀ ਸਕਿਨ ਗਲੋਇੰਗ ਰਹੇ ਜਾਂ ਸਕਿਨ ਸਾਡੀ ਟਾਈਟ ਬਣੀ ਰਹੇ, ਸਾਡੇ ਹੇਅਰਸ ਜਿਹੜੇ ਆ ਬਹੁਤ ਅੱਛੇ ਬਣੇ ਰਹਿਣ, ਤਾਂ ਉਸ ਦੇ ਲਈ ਤੁਹਾਨੂੰ ਆਪਣੀ ਡਾਈਟ ਵਿੱਚ ਡੇਲੀ ਆਂਵਲਾ ਖਾਣਾ ਹੀ ਚਾਹੀਦਾ ਹੈ। ਉਸ ਦੇ ਨਾਲ ਕਿਉਂਕਿ ਮੈਂ ਆਪਣੀ ਪਹਿਲਾਂ ਕਈ ਵੀਡੀਓਜ਼ ਵਿੱਚ ਦੱਸ ਚੁੱਕੀ ਹਾਂ ਕਿ ਸਾਡੀ ਸਕਿਨ ਢਲਕਣ ਦਾ ਕਾਰਨ ਕੀ ਹੁੰਦਾ ਹੈ ਕਿ ਸਾਡੀ ਡਾਈਟ ਵਿੱਚ ਜਦੋਂ ਪ੍ਰੋਟੀਨ ਅੱਛੀ ਮਾਤਰਾ ਵਿੱਚ ਨਹੀਂ ਹੁੰਦਾ ਤੇ ਨਾਲ ਜੋ ਹੈ ਵਿਟਾਮਿਨ ਸੀ ਨਹੀਂ ਹੁੰਦਾ। ਕੋਲੇਜਨ ਪ੍ਰੋਟੀਨ ਬਾਡੀ ਖੁਦ ਬਣਾ ਲੈਂਦੀ ਹੈ, ਜਿਹੜਾ ਅਸੀਂ ਪ੍ਰੋਟੀਨ ਡਾਈਟ ਦੇ ਵਿੱਚ ਖਾ ਰਹੇ ਹੁੰਦੇ ਹਾਂ ਉਸ ਤੋਂ ਕੋਲੇਜਨ ਪ੍ਰੋਟੀਨ ਬਾਡੀ ਖੁਦ ਵੀ ਬਣਾ ਸਕਦੀ ਹੈ, ਪਰ ਉਸ ਦੇ ਨਾਲ ਉਸ ਨੂੰ ਵਿਟਾਮਿਨ ਸੀ ਵੀ ਅੱਛੀ ਮਾਤਰਾ ਵਿੱਚ ਚਾਹੀਦਾ ਹੁੰਦਾ ਹੈ। ਤੇ ਜੇਕਰ ਤੁਸੀਂ ਰੈਗੂਲਰ ਆਂਵਲਾ ਖਾਂਦੇ ਹੋ, ਇੱਥੋਂ ਤੁਹਾਨੂੰ ਬਹੁਤ ਚੰਗੀ ਮਾਤਰਾ ਵਿੱਚ ਵਿਟਾਮਿਨ ਸੀ ਮਿਲਣ ਵਾਲਾ ਹੈ। ਫੇਸ ਤੇ ਕੋਈ ਵੀ ਤੁਹਾਡੇ ਦਾਗ ਧੱਬੇ ਨਿਸ਼ਾਨ ਦੀ ਵੀ ਅਗਰ ਪ੍ਰੋਬਲਮ, ਸਕਿਨ ਨੂੰ ਲੈ ਕੇ ਕੋਈ ਵੀ ਤੁਹਾਡੀ ਪ੍ਰੋਬਲਮ ਚੱਲ ਰਹੀ ਹੈ ਨਾ, ਤਾਂ ਉਹ ਇੱਥੇ ਆਂਵਲਾ ਹੀ ਠੀਕ ਕਰ ਦੇਗਾ। ਕਿਸੇ ਨੂੰ ਕੋਈ ਸਕਿਨ ਇਨਫੈਕਸ਼ਨ ਚੱਲ ਰਹੀ ਹੁੰਦੀ ਹੈ, ਸਕਿਨ ਐਲਰਜੀ ਕੋਈ ਚੱਲ ਰਹੀ ਹੁੰਦੀ ਹੈ, ਉੱਥੇ ਵੀ ਅਗਰ ਤੁਸੀਂ ਰੈਗੂਲਰ ਆਂਵਲਾ ਖਾਂਦੇ ਹੋ ਤਾਂ ਤੁਹਾਨੂੰ ਬਹੁਤ ਫਾਇਦਾ ਮਿਲਣ ਵਾਲਾ ਹੈ।
ਅੱਗੋਂ ਅੱਖਾਂ ਦੀ ਰੋਸ਼ਨੀ ਦੀ ਗੱਲ ਕਰ ਲਈਏ, ਅੱਖਾਂ ਦੀ ਰੋਸ਼ਨੀ ਸਹੀ ਬਣੀ ਰਹੇ ਉਸਦੇ ਲਈ ਤਾਂ ਅੱਛਾ ਹੈ। ਆਈਸਾਈਟ ਜਿਨ੍ਹਾਂ ਦੀ ਵੀਕ ਰਹਿਣ ਲੱਗਦੀ ਹੈ, ਅਗਰ ਕੋਈ ਬੱਚੇ ਨੇ ਉਹਨਾਂ ਦੀ ਆਈਸਾਈਟ ਵੀਕ ਰਹਿੰਦੀ ਹੈ ਜਾਂ ਹਲੇ ਬਹੁਤ ਘੱਟ ਉਮਰ ਦੇ ਵਿੱਚ ਐਨਕ ਲੱਗ ਗਈ ਹੈ, ਤਾਂ ਡੇਲੀ ਤੁਸੀਂ ਉਹਨਾਂ ਨੂੰ ਅਗਰ ਆਂਵਲਾ ਦਿੰਦੇ ਹੋ ਡਾਈਟ ਦੇ ਵਿੱਚ ਕਿਸੇ ਵੀ ਤਰ੍ਹਾਂ ਨਾਲ। ਦੇਖੋ, ਆਂਵਲਾ ਅਸੀਂ ਅਲੱਗ-ਅਲੱਗ ਫਾਰਮਸ ਦੇ ਵਿੱਚ ਖਾ ਸਕਦੇ ਹਾਂ ਜਾਂ ਪੀ ਸਕਦੇ ਹਾਂ। ਆਂਵਲੇ ਦਾ ਜੂਸ ਕੱਢਿਆ ਜਾ ਸਕਦਾ ਹੈ, ਦੋ ਤਿੰਨ ਆਂਵਲਿਆਂ ਦਾ ਜੂਸ ਕੱਢ ਕੇ ਉਸਦੇ ਵਿੱਚ ਥੋੜਾ ਜਿਹਾ ਸ਼ਹਿਦ ਮਿਕਸ ਕਰਕੇ ਇਸ ਨੂੰ ਪੀਤਾ ਜਾ ਸਕਦਾ ਹੈ। ਆਂਵਲੇ ਦਾ ਚੂਰਨ ਬਣਾ ਕੇ ਰੱਖਿਆ ਜਾ ਸਕਦਾ ਹੈ, aamla powder ਹੁੰਦਾ ਜਿਹੜਾ, ਉਸ ਨੂੰ ਵੀ ਡਾਈਟ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਆਂਵਲੇ ਦਾ ਅਚਾਰ ਬਣਾਇਆ ਜਾ ਸਕਦਾ ਹੈ, ਆਂਵਲੇ ਦਾ murabba ਬਣਾਇਆ ਜਾ ਸਕਦਾ ਹੈ। ਅਲੱਗ-ਅਲੱਗ ਫਾਰਮਸ ਹੁੰਦੀਆਂ, ਜਿਵੇਂ ਤੁਹਾਨੂੰ ਈਜ਼ੀ ਲੱਗੇ ਉਵੇਂ ਖਾਓ, ਪਰ ਹਾਂ, ਸਭ ਤੋਂ ਅੱਛਾ ਰਹੇਗਾ ਅਗਰ ਤੁਸੀਂ ਰਾਅ ਫਾਰਮ ਦੇ ਵਿੱਚ ਹੀ ਕਿਸੇ ਤਰੀਕੇ ਨਾਲ ਐਡ ਕਰ ਲਓ। ਲਾਈਕ ਅਗਰ ਅਸੀਂ ਸਵੇਰੇ ਮਾਰਨਿੰਗ ਦੀ ਗੱਲ ਕਰੀਏ, ਜਿਹੜੇ ਲੋਕ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਨੇ ਨਾ, ਉਹਨਾਂ ਦੇ ਲਈ ਵੀ ਆਂਵਲਾ ਸਵੇਰੇ ਖਾਲੀ ਪੇਟ ਖਾਣਾ ਜਾਂ ਉਸਦਾ ਜੂਸ ਕੱਢ ਕੇ ਪੀਣਾ ਬਹੁਤ ਜ਼ਿਆਦਾ ਫਾਇਦੇਮੰਦ ਰਹਿੰਦਾ। ਪਰ ਇੱਥੇ ਇੱਕ ਗੱਲ ਜ਼ਰੂਰ ਯਾਦ ਰੱਖਣੀ ਚਾਹੀਦੀ ਹੈ, ਜਿਨ੍ਹਾਂ ਨੂੰ ਪਹਿਲਾਂ ਹੀ ਐਸਿਡਿਟੀ ਦੀ ਕੋਈ ਪ੍ਰੋਬਲਮ ਰਹਿੰਦੀ ਹੈ, ਜਿਨ੍ਹਾਂ ਨੂੰ ਜੁਆਇੰਟ ਪੇਨ ਦੀ ਪ੍ਰੋਬਲਮ ਹੈ, ਤਾਂ ਉਹ ਖਾਲੀ ਪੇਟ ਨਾ ਆਂਵਲਾ ਲੈਣ। ਇਸ ਵਿੱਚ ਵਿਟਾਮਿਨ ਸੀ ਜਾਂ ਖੱਟਾ, ਆਪਾਂ ਖਟਾਸ ਕਹੀਏ, ਬਹੁਤ ਜ਼ਿਆਦਾ ਹੈ। ਇਸ ਕਰਕੇ ਤੁਹਾਡੀ ਜੋ ਹੈ ਜਿਨ੍ਹਾਂ ਨੂੰ ਐਸਿਡਿਟੀ ਦੀ ਪ੍ਰੋਬਲਮ ਹੈ, ਇਸ ਖਟਾਸ ਕਰਕੇ ਜੋ ਹੈ ਤੁਹਾਨੂੰ ਹੋ ਸਕਦਾ ਕਿ ਐਸਿਡਿਟੀ ਦੀ ਪ੍ਰੋਬਲਮ ਵੱਧ ਜਾਏ, ਤੇ ਉਹਨਾਂ ਨੂੰ ਲੋਕਾਂ ਨੂੰ ਤਾਂ ਨਿੰਬੂ ਵੀ ਜੋ ਹੈ ਸਵੇਰੇ ਖਾਲੀ ਪੇਟ ਨਹੀਂ ਪੀਣਾ ਚਾਹੀਦਾ। ਸੋ ਆਪਣੀ ਬਾਡੀ ਦੀ ਤਸੀਰ ਦੇ ਹਿਸਾਬ ਦੇ ਨਾਲ ਹੀ ਲਓ, ਜਾਂ ਫਿਰ ਜਿਹੜੇ ਦਿਨ ਦੇ ਵਿੱਚ ਖਾਣਾ ਖਾਣ ਤੋਂ ਬਾਅਦ ਅਗਰ ਤੁਸੀਂ ਆਂਵਲੇ ਦਾ ਜੂਸ ਲੈ ਲੈਂਦੇ ਹੋ ਤਾਂ ਉਸਦਾ ਤੁਹਾਨੂੰ ਇੰਨਾ ਨੁਕਸਾਨ ਨਹੀਂ ਹੋਣ ਵਾਲਾ ਹੈ। ਸੋ ਅੱਗੋਂ ਅਸੀਂ ਗੱਲ ਕਰੀਏ ਤੇ ਇਸ ਦੇ ਨਾਲ ਜੋ ਹੈ ਤੁਹਾਡੀਆਂ ਹੱਡੀਆਂ ਮਜ਼ਬੂਤ ਰਹਿਣ ਦੇ ਵਿੱਚ ਵੀ ਮਦਦ ਮਿਲੇਗੀ, ਕਿਉਂਕਿ ਮੈਂ ਗੱਲ ਕੀਤੀ ਹੈ ਇਸ ਵਿੱਚ ਤੁਹਾਨੂੰ ਕੈਲਸ਼ੀਅਮ ਵੀ ਮਿਲ ਰਿਹਾ, ਫਾਸਫੋਰਸ ਮਿਲ ਰਿਹਾ ਹੈ। ਆਪਾਂ ਪੋਟਾਸ਼ੀਅਮ, ਮੈਗਨੀਸ਼ੀਅਮ ਦੀ ਜਦ ਗੱਲ ਕਰਦੇ ਹਾਂ ਤਾਂ ਤੁਹਾਡੇ ਬੀਪੀ ਲੈਵਲ ਨੂੰ ਮੇਨਟੇਨ ਕਰਨ ਦੇ ਵਿੱਚ ਮਦਦ ਕਰਦਾ ਹੈ, ਕੰਟਰੋਲ ਕਰਨ ਵਿੱਚ ਮਦਦ ਕਰਦਾ ਹੈ। ਇਸ ਵਿੱਚ ਫਾਈਬਰ ਵੀ ਹੈ ਔਰ ਤੁਹਾਡਾ ਜੋ ਹੈ ਕੋਲੇਸਟ੍ਰੋਲ ਲੈਵਲ ਨੂੰ ਜੋ ਹੈ ਸਹੀ ਬਣਾਏ ਰੱਖਣ, ਬੈਡ ਕੋਲੇਸਟ੍ਰੋਲ ਨੂੰ ਹਟਾਉਣ ਦੇ ਵਿੱਚ ਮਦਦ ਕਰਦਾ ਹੈ। ਸੋ ਆਂਵਲੇ ਦੇ ਆਪਣੇ ਆਪ ਦੇ ਵਿੱਚ ਢੇਰ ਸਾਰੇ ਫਾਇਦੇ ਨੇ। ਸੋ ਜਿਨ੍ਹਾਂ ਨੇ ਵਜ਼ਨ ਘਟਾਉਣਾ ਹੈ ਪਰ ਤੁਹਾਨੂੰ ਕੋਈ ਐਸਿਡਿਟੀ ਦੀ ਪ੍ਰੋਬਲਮ ਨਹੀਂ ਰਹਿੰਦੀ ਹੈ, ਤਾਂ ਤੁਸੀਂ ਸਵੇਰੇ ਵੀ ਜੋ ਹੈ ਖਾਲੀ ਪੇਟ ਇਸ ਨੂੰ ਲੈਣਾ ਅਗਰ ਸ਼ੁਰੂ ਕਰ ਦਿਓ ਤਾਂ ਤੁਹਾਨੂੰ ਇਸ ਤੋਂ ਢੇਰ ਸਾਰੇ ਫਾਇਦੇ ਜ਼ਰੂਰ ਮਿਲਣ ਵਾਲੇ ਨੇ। ਦੇਖੋ, ਡਾਈਜੈਸ਼ਨ ਨੂੰ ਲੈ ਕੇ ਵੀ ਜਿਸ ਨੂੰ ਕੋਈ ਦਿੱਕਤ ਚੱਲ ਰਹੀ ਹੈ, ਉੱਥੇ ਤੁਹਾਡੀ ਮਦਦ ਕਰਨ ਵਾਲੀ ਹੈ। ਸੋ ਓਵਰਆਲ ਆਂਵਲਾ ਤੁਸੀਂ ਅਗਰ ਅਸੀਂ ਮੋਟੇ-ਮੋਟੇ ਪੁਆਇੰਟਸ ਦੇਖੀਏ, ਤੁਹਾਡੀ ਆਈਸਾਈਟ ਸਹੀ ਕਰਨ ਦੇ ਲਈ ਬਹੁਤ ਗੁਣਕਾਰੀ ਰਹਿਣ ਵਾਲਾ ਹੈ, ਤੁਹਾਡੇ ਚੰਗੇ ਹੇਅਰ ਗਰੋਥ ਦੇ ਲਈ, ਤੁਹਾਡੀ ਚੰਗੀ ਸਕਿਨ ਦੇ ਲਈ, ਤੁਹਾਡੇ ਚੰਗੇ ਡਾਈਜੈਸ਼ਨ ਦੇ ਲਈ, ਤੁਹਾਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ। ਸੋ ਇਹੀ ਤਾਂ ਓਵਰਆਲ ਸਾਡੀ ਗੁੱਡ ਹੈਲਥ ਦੇ ਲਈ ਸਾਨੂੰ ਚਾਹੀਦਾ ਹੁੰਦਾ ਹੈ। ਸੋ ਜ਼ਰੂਰ ਆਪਣੀ ਡਾਈਟ ਦੇ ਵਿੱਚ ਆਂਵਲੇ ਨੂੰ ਸ਼ਾਮਿਲ ਕਰੋ, ਡੇਲੀ ਆਂਵਲਾ ਖਾਓ ਔਰ ਤੁਸੀਂ ਦੇਖੋਗੇ ਇਸ ਦੇ ਨਾਲ ਹੌਲੀ-ਹੌਲੀ ਤੁਹਾਨੂੰ ਖੁਦ ਆਪਣੀ ਬਾਡੀ ਵਿੱਚ, ਆਪਣੇ ਸਰੀਰ ਦੇ ਵਿੱਚ ਫਰਕ ਜਦੋਂ ਪੈਂਦਾ ਨਜ਼ਰ ਆਏਗਾ, ਤਾਂ ਤੁਸੀਂ ਖੁਦ ਹੀ ਜਦੋਂ ਆਂਵਲਾ ਇੱਕ ਵਾਰ ਖਾਣਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਲੱਗੇਗਾ ਕਿ ਯੈਸ, ਇਹ ਆਦਤ, ਚੰਗੀ ਆਦਤ ਮੈਂ ਹਮੇਸ਼ਾ ਲਈ ਹੀ ਅਪਣਾਣੀ ਹੈ। ਤੇ ਹੋਰਾਂ ਨੂੰ ਵੀ ਦੱਸੋ ਕਿ ਉਹ ਵੀ ਜ਼ਰੂਰ ਡੇਲੀ ਆਂਵਲਾ ਖਾਣ, ਬਿਮਾਰੀਆਂ ਤੋਂ ਬਚਣ, ਤੇ ਅਗਰ ਕੋਈ ਬਾਡੀ ਵਿੱਚ ਕਈ ਬਿਮਾਰੀਆਂ ਚੱਲ ਰਹੀਆਂ ਤਾਂ ਆਂਵਲੇ ਦੇ ਨਾਲ ਤੁਹਾਨੂੰ ਜੋ ਹੈ ਕਈ ਬਿਮਾਰੀਆਂ ਤੋਂ ਛੁਟਕਾਰਾ ਮਿਲਣ ਵਾਲਾ ਹੈ। ਸੋ I hope ਅੱਜ ਦੀ ਵੀਡੀਓ ਵੀ ਤੁਹਾਨੂੰ ਚੰਗੀ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।